ਅੱਜ ਦੀ ਵੀਡੀਓ ਦਾ ਪਹਿਲਾ ਕੁਐਸਚਨ ਹੈ, A C single phase supply system ਵਿੱਚ ਨਿਊਟਰਲ ਦਾ ਕੀ ਕੰਮ ਹੈ? ਆਪਸ਼ਨ A, voltage level ਨੂੰ ਸਥਿਰ ਰੱਖਣਾ, B, wiring ਵਿੱਚ ਵੋਲਟੇਜ ਡ੍ਰੌਪ ਨੂੰ ਘੱਟ ਕਰਨਾ, C, load current ਨੂੰ ਸਥਿਰ ਰੱਖਣਾ ਔਰ D ਹੈ ਕਰੰਟ ਨੂੰ ਵਾਪਸੀ ਦਾ ਰਸਤਾ ਦੇਣਾ। ਤਾਂ A C single phase supply system ਦੇ ਵਿੱਚ ਨਿਊਟਰਲ ਦਾ ਕੰਮ ਹੈਗਾ ਕਰੰਟ ਨੂੰ ਵਾਪਸੀ ਦਾ ਰਸਤਾ ਦੇਣਾ, ਤਾਂ ਇਸ ਦੀ ਆਪਸ਼ਨ D ਸਹੀ ਹੈ ਪਹਿਲੇ ਕੁਐਸਚਨ ਦੀ। ਦੂਸਰਾ ਕੁਐਸਚਨ ਹੈ, ਇੱਕ ਟਰਾਂਸਫਾਰਮਰ ਦੀ ਨਿਪੁੰਨਤਾ ਯਾਨੀ ਕਿ ਐਫੀਸ਼ੀਐਂਸੀ ਕਿਸ ਸਮੇਂ ਸਭ ਤੋਂ ਜ਼ਿਆਦਾ ਹੁੰਦੀ ਹੈ? ਕਿ ਇੱਕ ਟਰਾਂਸਫਾਰਮਰ ਜਿਸ ਨੂੰ ਅਸੀਂ ਵਰਤੋਂ ਵਿੱਚ ਲਿਆ ਰਹੇ ਹਾਂ, ਉਸ ਦੀ ਐਫੀਸ਼ੀਐਂਸੀ ਕਿਸ ਸਮੇਂ ਸਭ ਤੋਂ ਜ਼ਿਆਦਾ ਹੋਵੇਗੀ? ਆਪਸ਼ਨ A ਹੈ copper loss greater than iron loss, ਯਾਨੀ ਕਿ ਜਦੋਂ ਕਾਪਰ ਲਾਸ ਆਇਰਨ ਲਾਸ ਤੋਂ ਜ਼ਿਆਦਾ ਹੋਣਗੇ। B ਹੈਗਾ copper loss less than iron loss, ਜਦੋਂ ਕਾਪਰ ਲਾਸ ਆਇਰਨ ਲਾਸ ਤੋਂ ਘੱਟ ਹੋਣਗੇ। C ਹੈਗਾ copper loss is equal to iron loss ਔਰ D ਹੈਗਾ copper loss is equal to eddy current loss। ਤਾਂ ਜਿਸ ਸਮੇਂ ਕਾਪਰ ਲਾਸ ਔਰ ਆਇਰਨ ਲਾਸ, ਜਿਹੜੇ ਆਇਰਨ ਲਾਸ ਨੇ ਟਰਾਂਸਫਾਰਮਰ ਦੀ ਕੋਰ ਦੇ ਵਿੱਚ ਹੁੰਦੇ ਆ ਔਰ ਕਾਪਰ ਲਾਸ ਜਿਹੜੇ ਆ ਟਰਾਂਸਫਾਰਮਰ ਦੀ ਵਾਈਂਡਿੰਗ ਵਿੱਚ ਹੁੰਦੇ ਆ, ਤਾਂ ਜਦੋਂ ਇਹ ਦੋਨੋਂ ਬਰਾਬਰ ਹੋਣਗੇ, ਉਸ ਸਮੇਂ ਟਰਾਂਸਫਾਰਮਰ ਦੀ ਐਫੀਸ਼ੀਐਂਸੀ ਮੈਕਸਿਮਮ ਹੁੰਦੀ ਹੈ। ਤਾਂ ਆਪਸ਼ਨ ਦੂਸਰੇ ਦੀ ਸੀ ਸਹੀ ਹੈ। ਤੀਸਰਾ ਕੁਐਸਚਨ ਹੈ, ਹੀਟਿੰਗ ਐਲੀਮੈਂਟ ਕਿਸ ਮਟੀਰੀਅਲ ਦੇ ਬਣਾਏ ਜਾਂਦੇ ਹਨ? Option A silver, B copper, C nichrome ਔਰ D aluminium. ਤਾਂ ਜਿਹੜੇ ਹੀਟਿੰਗ ਐਲੀਮੈਂਟ ਹੈ, ਜਿਹੜੇ ਅਸੀਂ ਇਲੈਕਟ੍ਰੀਕਲ ਅਪਲਾਈਐਂਸਸ ਯੂਜ਼ ਕਰਦੇ ਹਾਂ, ਚਾਹੇ ਉਹ ਇਲੈਕਟ੍ਰਿਕ ਆਇਰਨ ਹੈਗੀ ਹੈ, ਪ੍ਰੈਸ ਹੈਗੀ ਹੈ, ਗੀਜ਼ਰ ਹੈ, ਇਮਰਸ਼ਨ ਰੋਡ ਹੈ, ਪਾਣੀ ਗਰਮ ਕਰਨ ਵਾਲੀ ਰੋਡ ਜਿਸ ਨੂੰ ਅਸੀਂ ਕਹਿ ਦਿੰਦੇ ਹਾਂ, ਚਾਹੇ ਉਹ ਹੇਅਰ ਡਰਾਇਰ ਦੀ ਗੱਲ ਕਰੀਏ ਜਾਂ ਅਸੀਂ ਇਲੈਕਟ੍ਰਿਕ ਕੈਟਲ ਦੀ ਗੱਲ ਕਰੀਏ, ਤਾਂ ਜਿੱਥੇ ਵੀ ਅਸੀਂ ਹੀਟਿੰਗ ਯੂਜ਼ ਕਰਦੇ ਹਾਂ, ਹੀਟਿੰਗ ਐਲੀਮੈਂਟ ਬਣਾਉਂਦੇ ਹਾਂ, ਤਾਂ ਉਹਨਾਂ ਦੇ ਵਿੱਚ ਜਿਹੜੀ ਵਾਇਰ ਹੈਗੀ ਆ ਜਾਂ ਮਟੀਰੀਅਲ ਹੈ, ਉਹ ਨਾਈਕ੍ਰੋਮ ਦਾ ਯੂਜ਼ ਕੀਤਾ ਜਾਂਦਾ ਹੈ, ਨਾਈਕ੍ਰੋਮ। ਤਾਂ ਕੁਝ ਜਗ੍ਹਾ ਦੇ ਉੱਪਰ ਰਾਊਂਡ ਜਿਹੜੀ ਵਾਇਰ ਯੂਜ਼ ਕੀਤੀ ਜਾਂਦੀ ਹੈ ਔਰ ਕੁਝ ਜਗ੍ਹਾ ਦੇ ਉੱਪਰ ਫਲੈਟ ਜਿਹੜੀ ਵਾਇਰ ਵਰਤੀ ਜਾਂਦੀ ਹੈ। ਤਾਂ ਜਿਹੜਾ ਨਾਈਕ੍ਰੋਮ ਮਟੀਰੀਅਲ ਹੀ ਸਾਰੇ ਹੀਟਿੰਗ ਐਲੀਮੈਂਟ ਦੇ ਵਿੱਚ ਵਰਤਿਆ ਜਾਂਦਾ। ਤਾਂ ਤੀਸਰੇ ਦੀ ਜਿਹੜੀ ਆਪਸ਼ਨ ਹੈ, ਉਹ ਸੀ ਸਹੀ ਹੈ, ਹੀਟਿੰਗ ਐਲੀਮੈਂਟ ਨਾਈਕ੍ਰੋਮ ਮਟੀਰੀਅਲ ਦੇ ਬਣਾਏ ਜਾਂਦੇ ਹਨ। ਚੌਥਾ ਕੁਐਸਚਨ ਹੈ, ਮਾਈਕ੍ਰੋਵੇਵ ਓਵਨ ਵਿੱਚ ਸਟਿਰਰ ਮੋਟਰ ਦਾ ਕੀ ਕੰਮ ਹੁੰਦਾ ਹੈ? ਤਾਂ ਆਪਸ਼ਨ A ਹੈ, ਅੰਦਰ ਠੰਡੀ ਹਵਾ ਖਿੱਚਦੀ ਹੈ, B ਹੈ, ਗਰਮ ਹਵਾ ਨੂੰ ਬਾਹਰ ਕੱਢਦੀ ਹੈ, C electromagnetic energy ਨੂੰ ਇੱਕਸਾਰ ਸਾਰੇ ਪਾਸੇ ਘੁਮਾਉਂਦੀ ਹੈ ਔਰ D ਉਪਰੋਕਤ ਸਾਰੇ। ਤਾਂ ਜਿਹੜਾ ਮਾਈਕ੍ਰੋਵੇਵ ਓਵਨ ਹੈ, ਜਿਸ ਤਰ੍ਹਾਂ O T G ਹੈ, ਉਹਨਾਂ ਦੇ ਵਿੱਚ ਅਸੀਂ ਜਿਹੜੇ ਹੀਟਿੰਗ ਐਲੀਮੈਂਟ ਦੁਆਰਾ ਜਿਹੜਾ ਖਾਣਾ ਪਕਾਉਂਦੇ ਆ, ਲੇਕਿਨ ਮਾਈਕ੍ਰੋਵੇਵ ਓਵਨ ਦੇ ਵਿੱਚ ਜਿਹੜੀ ਇਲੈਕਟ੍ਰੋਮੈਗਨੈਟਿਕ ਵੇਵ ਹੁੰਦੀਆਂ ਨੇ, ਉਹਨਾਂ ਦੇ ਦੁਆਰਾ ਜਿਹੜਾ ਖਾਣਾ ਪਕਾਇਆ ਜਾਂਦਾ। ਤਾਂ ਇਸ ਦੇ ਵਿੱਚ ਜਿਹੜੀ ਮੋਟਰ ਹੈ, ਸਟੇਰਰ ਮੋਟਰ, ਉਹ ਇਲੈਕਟ੍ਰੋਮੈਗਨੈਟਿਕ ਜਿਹੜੀ ਐਨਰਜੀ ਹੈਗੀ ਹੈ, ਉਹਨੂੰ ਸਾਰੀ ਸਾਈਡ ਘੁਮਾਉਂਦੀ ਹੈ ਤਾਂ ਕਿ ਜਿਹੜਾ ਖਾਣਾ ਉਹ ਇੱਕ ਸਾਰ ਪੱਕੇ। ਤਾਂ ਇਸ ਦੀ ਜਿਹੜੀ ਆਪਸ਼ਨ ਹੈ ਚੌਥੇ ਦੀ ਸੀ ਸਹੀ ਹੈ।
ਪੰਜਵਾਂ ਕੁਐਸਚਨ ਹੈ, ਕਿਸ ਪ੍ਰਕਾਰ ਦੇ ਇਨਸਟਰੂਮੈਂਟ ਵਿੱਚ ਏਅਰ ਫ੍ਰਿਕਸ਼ਨ ਡੈਂਪਿੰਗ ਵਰਤੀ ਜਾਂਦੀ ਹੈ? ਤਾਂ ਇੱਥੇ ਏਅਰ ਫ੍ਰਿਕਸ਼ਨ ਡੈਂਪਿੰਗ ਦੀ ਗੱਲ ਕੀਤੀ ਹੈ। ਤਾਂ ਇਸ ਕੁਐਸਚਨ ਦਾ ਹੱਲ ਕਰਨ ਤੋਂ ਪਹਿਲਾਂ ਅਸੀਂ ਡੈਂਪਿੰਗ ਬਾਰੇ ਜਾਣਦੇ ਹਾਂ ਕਿ ਡੈਂਪਿੰਗ ਹੁੰਦੀ ਕੀ ਹੈ। ਕਿ ਮੇਜ਼ਰਿੰਗ ਇਨਸਟਰੂਮੈਂਟ, ਜਿਵੇਂ ਅਸੀਂ ਇਲੈਕਟ੍ਰੀਕਲ ਸਿਸਟਮ ਦੇ ਵਿੱਚ ਕਰੰਟ, ਵੋਲਟੇਜ ਮੇਜ਼ਰ ਕਰਦੇ ਆ, ਤਾਂ ਉੱਥੇ ਜਿਹੜੇ ਮੀਟਰ ਹੈਗੇ ਆ, ਮੇਜ਼ਰਿੰਗ ਇਨਸਟਰੂਮੈਂਟ ਆ, ਤਾਂ ਉਸ ਦੇ ਵਿੱਚ ਸਟਾਰਟਿੰਗ 'ਚ ਦੋ ਟਾਰਕ ਲੱਗਦੇ ਆ। ਇੱਕ ਡਿਫਲੈਕਟਿੰਗ ਟਾਰਕ, ਜਿਸ ਦੇ ਨਾਲ ਪੁਆਇੰਟਰ ਮੂਵ ਕਰਦਾ ਹੈ, ਉਹਦੀ ਦਿੱਤੀ ਹੋਈ ਮਾਤਰਾ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰਦਾ ਹੈ, ਔਰ ਦੂਸਰਾ ਕੰਟਰੋਲਿੰਗ ਟਾਰਕ, ਜਿਹੜਾ ਕਿ ਉਸ ਨੂੰ ਵਾਪਸ ਜ਼ੀਰੋ ਵੱਲ ਲਿਆਉਣ ਦੀ ਕੋਸ਼ਿਸ਼ ਕਰਦਾ। ਤਾਂ ਜਿਹੜੇ ਦੋ ਟਾਰਕ ਨੇ, ਡਿਫਲੈਕਟਿੰਗ ਜਿਹੜਾ ਪੁਆਇੰਟਰ ਨੂੰ ਅੱਗੇ ਵੱਲ ਲੈ ਕੇ ਜਾਂਦਾ ਹੈ ਔਰ ਕੰਟਰੋਲਿੰਗ ਟਾਰਕ ਜਿਹੜਾ ਉਹਨੂੰ ਵਾਪਸ ਲੈ ਕੇ ਆਉਂਦਾ। ਤਾਂ ਦੋਨਾਂ ਦੇ ਜਿਹੜੇ ਦੋਨਾਂ ਦੇ ਕਾਰਨ, ਟਾਰਕ ਦੇ ਕਾਰਨ ਜਿਹੜੀ ਪੁਆਇੰਟਰ ਹੈ ਉਹ ਕਾਫੀ ਦੇਰ ਮੂਵ ਕਰਦਾ ਰਹਿੰਦਾ, ਫਿਰ ਆ ਕੇ ਉਹ ਸਥਿਰ ਹੁੰਦਾ ਜਿਹੜੀ ਮਾਤਰਾ ਨੂੰ ਮਾਪਣਾ ਹੁੰਦਾ। ਤਾਂ ਇੱਥੇ ਜਿਹੜੀ ਡੈਂਪਿੰਗ ਵਰਤਦੇ ਹਾਂ ਅਸੀਂ, ਚਾਹੇ ਉਹ ਏਅਰ ਫ੍ਰਿਕਸ਼ਨ ਡੈਂਪਿੰਗ ਹੋਵੇ, fluid friction damping, eddy current damping ਜਾਂ ਇਲੈਕਟ੍ਰੋਮੈਗਨੈਟਿਕ ਡੈਂਪਿੰਗ, ਅਲੱਗ-ਅਲੱਗ ਤਰ੍ਹਾਂ ਦੀਆਂ ਵਰਤੀਆਂ ਜਾਂਦੀਆਂ। ਤਾਂ ਉਸ ਦਾ ਕੰਮ ਕੀ ਹੁੰਦਾ ਕਿ ਪੁਆਇੰਟਰ ਨੂੰ ਜਿਹੜਾ ਇੱਕਸਾਰ ਆ ਕੇ ਜਿਸ ਮਾਤਰਾ ਤੇ ਉਸਨੇ ਮਾਪਣਾ, ਉੱਥੇ ਉਹ ਪੁਆਇੰਟਰ ਰੁਕ ਜਾਵੇ, ਤਾਂ ਕਿ ਸਾਨੂੰ ਰੀਡਿੰਗ ਲੈਣ ਵਿੱਚ ਆਸਾਨੀ ਹੋਵੇ। ਉਸ ਨੂੰ ਅਸੀਂ ਡੈਂਪਿੰਗ ਕਹਿੰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਕਿ ਜਿਹੜੇ ਇਨਸਟਰੂਮੈਂਟ ਲਿਖੇ ਹੋਏ ਆ, ਇਹ ਇਨਸਟਰੂਮੈਂਟ ਲਿਖੇ ਆ ਚਾਰ ਟਾਈਪ ਦੇ, ਇਸ ਦੇ ਵਿੱਚ ਏਅਰ ਫ੍ਰਿਕਸ਼ਨ ਡੈਂਪਿੰਗ ਪੁੱਛੀ ਗਈ ਹੈ, ਕਿੱਥੇ ਵਰਤੀ ਜਾਂਦੀ ਹੈ? ਤਾਂ ਆਪਸ਼ਨ ਏ ਹੈਗਾ ਮੂਵਿੰਗ ਕੋਇਲ ਇਨਸਟਰੂਮੈਂਟ, ਬੀ ਹੈਗਾ ਇੰਡਕਸ਼ਨ ਟਾਈਪ ਇਨਸਟਰੂਮੈਂਟ, ਸੀ ਹੈਗਾ ਮੂਵਿੰਗ ਆਇਰਨ ਇਨਸਟਰੂਮੈਂਟ ਔਰ ਡੀ ਹੈਗਾ ਡਾਇਨਮੋਮੀਟਰ ਟਾਈਪ ਇਨਸਟਰੂਮੈਂਟ। ਤਾਂ ਜਿਹੜੀ ਏਅਰ ਫ੍ਰਿਕਸ਼ਨ ਡੈਂਪਿੰਗ ਹੈਗੀ ਆ, ਉਹ ਮੂਵਿੰਗ ਆਇਰਨ ਇਨਸਟਰੂਮੈਂਟ ਵਿੱਚ ਵਰਤੀ ਜਾਂਦੀ ਹੈ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਤਾਂ ਮੂਵਿੰਗ ਜਿਹੜੇ ਆਇਰਨ ਇਨਸਟਰੂਮੈਂਟ ਨੇ, ਉਹ ਏਸੀ ਔਰ ਡੀਸੀ ਦੋਨੋਂ ਤਰ੍ਹਾਂ ਦੀ ਕੁਆਂਟੀਟੀ ਮੇਜ਼ਰ ਕਰਨ ਲਈ ਵਰਤੇ ਜਾਂਦੇ ਆ। ਤੇ ਇਸ ਦੇ ਉੱਪਰ ਵੀ ਇਸੇ ਚੈਨਲ ਦੇ ਉੱਪਰ ਇੱਕ ਵੀਡੀਓ ਬਣੀ ਹੋਈ ਹੈ ਮੂਵਿੰਗ ਕੋਇਲ ਇਨਸਟਰੂਮੈਂਟ, ਉਹ ਤੁਸੀਂ ਇਸ ਚੈਨਲ ਦੇ ਉੱਪਰ ਦੇਖ ਸਕਦੇ ਹੋ। ਡਿਟੇਲ ਦੇ ਵਿੱਚ ਇਹਨਾਂ ਮੀਟਰਾਂ ਦੇ ਪਾਰਟਸ, ਵਰਕਿੰਗ ਔਰ ਉਸਦੇ ਸਾਰੀ ਡਿਟੇਲ ਦੱਸੀ ਹੋਈ ਹੈ, ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਛੇਵਾਂ ਕੁਐਸਚਨ ਹੈ, ਇਲੈਕਟ੍ਰੋ ਡਾਇਨਮੋ ਟਾਈਪ ਇਨਸਟਰੂਮੈਂਟ ਕਿਸ ਪ੍ਰਕਾਰ ਦੀ ਮਾਤਰਾ ਨੂੰ ਮਾਪਦੇ ਆ? ਤਾਂ ਇਲੈਕਟ੍ਰੀਕਲ ਸਿਸਟਮ ਦੇ ਵਿੱਚ ਜਿਹੜਾ ਇਲੈਕਟ੍ਰੋ ਡਾਇਨਮੋ ਟਾਈਪ ਇਨਸਟਰੂਮੈਂਟ ਹੈ, ਉਹ ਕਿਸ ਮਾਤਰਾ ਨੂੰ ਮਾਪਦੇ ਆ? ਆਪਸ਼ਨ ਏ ਹੈ current, B voltage, C power ਔਰ ਡੀ ਰੈਜ਼ਿਸਟੈਂਸ। ਤਾਂ ਜਿਹੜੇ ਇਲੈਕਟ੍ਰੋ ਡਾਇਨਮੋ ਟਾਈਪ ਦੇ ਇਨਸਟਰੂਮੈਂਟ ਹੈਗੇ ਆ, ਉਹ ਇਲੈਕਟ੍ਰੀਕਲ ਸਿਸਟਮ ਦੇ ਵਿੱਚ ਪਾਵਰ ਨੂੰ ਮਾਪਦੇ ਆ। ਤਾਂ ਆਪਸ਼ਨ ਛੇਵੇਂ ਦੀ ਸੀ ਸਹੀ ਹੈ। ਸੱਤਵਾਂ ਕੁਐਸਚਨ ਹੈ, ਗ੍ਰੈਵਿਟੀ ਕੰਟਰੋਲ ਵਾਲੇ ਇਨਸਟਰੂਮੈਂਟ ਨੂੰ ਰੀਡਿੰਗ ਲੈਣ ਸਮੇਂ ਕਿਸ ਸਥਿਤੀ ਵਿੱਚ ਰੱਖਣਾ ਚਾਹੀਦਾ ਹੈ? ਤਾਂ ਜਿਹੜੇ ਇਨਸਟਰੂਮੈਂਟ ਦੇ ਵਿੱਚ ਗ੍ਰੈਵਿਟੀ ਕੰਟਰੋਲ ਰੱਖੀ ਜਾਂਦੀ ਹੈ, ਜਿਹੜੇ ਕੰਟਰੋਲਿੰਗ ਟਾਰਕ ਹੈਗੇ ਆ, ਉਹ spring control, gravity control, fluid friction, ਇਸ ਤਰ੍ਹਾਂ ਅਲੱਗ-ਅਲੱਗ ਕੰਟਰੋਲ ਹੈਗੇ ਆ। ਤਾਂ ਇਸ ਦੇ ਵਿੱਚ ਗ੍ਰੈਵਿਟੀ ਕੰਟਰੋਲ ਵਾਲੇ ਇਨਸਟਰੂਮੈਂਟ ਦੀ ਪੋਜੀਸ਼ਨ ਪੁੱਛੀ ਗਈ ਹੈ, ਕਿਵੇਂ ਰੱਖਣਾ ਜਦੋਂ ਅਸੀਂ ਰੀਡਿੰਗ ਲੈਣੀ ਹੈ। ਤਾਂ ਆਪਸ਼ਨ ਏ ਹੈ ਇਨਕਲਾਈਨਡ, ਇਨਕਲਾਈਨਡ ਮੀਨਸ ਤਿਰਛਾ, ਜਿਵੇਂ ਆਪਾਂ ਟੇਢਾ ਕਹਿ ਦਿੰਦੇ ਹਾਂ, ਤਿਰਛਾ। ਬੀ ਹੌਰੀਜ਼ੌਂਟਲ, ਇਸ ਪੋਜੀਸ਼ਨ ਦੇ ਵਿੱਚ ਜਿਵੇਂ ਇਸ ਤਰ੍ਹਾਂ ਮੀਟਰ ਰੱਖ ਲੈਂਦੇ ਆ। ਨੈਕਸਟ ਹੈਗਾ ਵਰਟੀਕਲ, ਖੜੇ ਰੁਖ।
ਔਰ ਡੀ ਕਿਸੇ ਵੀ ਪੋਜੀਸ਼ਨ ਦੇ ਵਿੱਚ। ਤਾਂ ਗ੍ਰੈਵਿਟੀ ਕੰਟਰੋਲ ਬਾਰੇ ਜੇ ਜਾਣੀਏ, ਗ੍ਰੈਵਿਟੀ ਕੰਟਰੋਲ ਕੀ ਹੈ? ਵੇਟ ਪਾਇਆ ਹੋਇਆ, ਦੋਨੋਂ ਸਾਈਡ ਜਿਹੜੇ ਆ ਪੁਆਇੰਟਰ ਦੇ ਸਾਈਡ ਤੇ ਵੇਟ ਪਾਇਆ। ਤਾਂ ਇਸ ਵੇਟ ਨੂੰ ਬਰਾਬਰ ਰੱਖਣ ਵਾਸਤੇ, ਬੈਲੈਂਸ ਰੱਖਣ ਵਾਸਤੇ ਜੇ ਸਹੀ ਰੀਡਿੰਗ ਲੈਣੀ ਹੈ ਤਾਂ ਇਸ ਨੂੰ ਵਰਟੀਕਲ ਪੋਜੀਸ਼ਨ 'ਚ ਇਸ ਤਰ੍ਹਾਂ ਖੜੇ ਰੁੱਖ ਰੱਖਿਆ ਜਾਂਦਾ ਮੀਟਰ ਨੂੰ, ਸਾਹਮਣੇ ਤੋਂ ਰੀਡਿੰਗ ਲਈ ਜਾਂਦੀ ਹੈ। ਤਾਂ ਇਸ ਦੀ ਜਿਹੜੀ ਆਪਸ਼ਨ ਸੀ ਸਹੀ ਹੈ, ਵਰਟੀਕਲ ਪੋਜੀਸ਼ਨ, ਸੱਤਵੇਂ ਦੀ ਸੀ ਆਪਸ਼ਨ ਸਹੀ ਹੈ। ਅੱਠਵਾਂ ਕੁਐਸਚਨ ਹੈ, ਜੇਕਰ C T, C T means current transformer, ਜੇਕਰ ਸੀਟੀ ਦਾ ਸੈਕੰਡਰੀ ਸਾਈਡ ਓਪਨ ਰੱਖਿਆ ਜਾਵੇ ਤਾਂ ਇਸ ਤੇ ਕੀ ਪ੍ਰਭਾਵ ਪਵੇਗਾ? ਆਪਸ਼ਨ ਏ ਹੈ ਸੀਟੀ ਦੀ ਪ੍ਰਾਇਮਰੀ ਵਾਈਂਡਿੰਗ ਸੜ ਜਾਵੇਗੀ, ਬੀ ਵੋਲਟ ਅੰਪੇਅਰ ਕਪੈਸਿਟੀ ਘਟ ਜਾਵੇਗੀ, ਸੀ ਵੋਲਟ ਅੰਪੇਅਰ ਕਪੈਸਿਟੀ ਵਧ ਜਾਵੇਗੀ ਔਰ ਡੀ ਹੈਗਾ ਸੀਟੀ ਦੀ ਸੈਕੰਡਰੀ ਵਾਈਂਡਿੰਗ ਸੜ ਜਾਵੇਗੀ। ਤਾਂ ਜੇਕਰ ਸੀਟੀ, ਜਿਹੜਾ ਕਿ ਕਰੰਟ ਟਰਾਂਸਫਾਰਮਰ ਦੱਸਿਆ ਸੀ, ਇਸ ਦੀ ਵਰਤੋਂ ਅਸੀਂ ਜ਼ਿਆਦਾ ਕਰੰਟ ਦੀ ਮਾਤਰਾ ਨੂੰ ਮੇਜ਼ਰ ਕਰਨ ਲਈ ਕਰਦੇ ਹੈਗੇ ਆ। ਤਾਂ ਇਸ ਦੇ ਵਿੱਚ ਪ੍ਰਾਇਮਰੀ ਸਾਈਡ ਔਰ ਇਹ ਵਾਲੀ ਦਿਖਾਈ ਹੈ ਸੈਕੰਡਰੀ ਸਾਈਡ ਜਿਸ ਦੇ ਬਾਰੇ ਪੁੱਛਿਆ, ਇਸ ਨੂੰ ਅੰਪੇਅਰ ਮੀਟਰ ਦੇ ਨਾਲ ਜੋੜਿਆ ਗਿਆ। ਤੇ ਇਸ ਦੇ ਇਸ ਦੇ ਬਾਰੇ ਗੱਲ ਕੀਤੀ, ਜੇ ਇਸ ਨੂੰ ਓਪਨ ਰੱਖਿਆ ਜਾਵੇ ਸੈਕੰਡਰੀ ਸਾਈਡ ਨੂੰ ਤਾਂ ਫਿਰ ਕੀ ਪ੍ਰਭਾਵ ਪਵੇਗਾ ਸੀਟੀ ਤੇ? ਤਾਂ ਜੇ ਅਸੀਂ ਇਸ ਨੂੰ ਓਪਨ ਰੱਖਾਂਗੇ ਤਾਂ ਇਹ ਵਾਈਂਡਿੰਗ ਜਿਹੜੀ ਹੈ ਸੈਕੰਡਰੀ ਵਾਈਂਡਿੰਗ ਹੈ ਉਹ ਸੜ ਜਾਵੇਗੀ। ਤਾਂ ਆਪਸ਼ਨ ਅੱਠਵੇਂ ਦੀ ਡੀ ਸਹੀ ਹੈ। ਨੌਵਾਂ ਕੁਐਸਚਨ ਹੈ, high pressure sodium vapour lamp circuit ਵਿੱਚ ਇਗਨੀਟਰ ਦਾ ਕੀ ਕੰਮ ਹੁੰਦਾ ਹੈ? ਆਪਸ਼ਨ ਏ ਹੈ ਸਟਾਰਟਿੰਗ ਕਰੰਟ ਨੂੰ ਘਟਾਉਣਾ, ਬੀ ਵੋਲਟੇਜ ਨੂੰ ਘੱਟ ਕਰਨਾ, ਸੀ ਰਨਿੰਗ ਕਰੰਟ ਨੂੰ ਘਟਾਉਣਾ ਔਰ ਡੀ ਸਟਾਰਟਿੰਗ ਸਮੇਂ ਹਾਈ ਵੋਲਟੇਜ ਪਲਸ ਤਿਆਰ ਕਰਨਾ ਹੈਗਾ। ਤਾਂ ਜਿਹੜਾ ਇਗਨੀਟਰ ਪੁੱਛਿਆ ਗਿਆ, high pressure sodium vapour lamp ਦੀ ਡਾਇਗਰਾਮ ਦੇਖਦੇ ਹਾਂ। ਲੈਂਪ ਹੈਗਾ, ਉਸ ਦੇ ਵਿੱਚ ਚੋਕ, ਕਪੈਸਿਟਰ ਔਰ ਇਹ ਵਾਲਾ ਇਗਨੀਟਰ ਹੈ। ਨਜ਼ਦੀਕ ਕਰਕੇ ਦਿਖਾ ਦਿੰਦਾ। ਇਗਨੀਟਰ ਜਿਸ ਦੇ ਬਾਰੇ ਪੁੱਛਿਆ ਗਿਆ ਕਿ ਇਸ ਦਾ ਕੰਮ ਕੀ ਹੈਗਾ। ਇਸ ਦਾ ਕੰਮ ਜਿਹੜਾ ਹੈਗਾ ਸਟਾਰਟਿੰਗ ਸਮੇਂ ਹਾਈ ਵੋਲਟੇਜ ਜਿਹੜੀ ਪਲਸ ਤਿਆਰ ਕਰਨਾ ਹੈਗਾ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ ਨੌਵੇਂ ਦੀ। ਦਸਵਾਂ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜਾ ਕੋਲਡ ਕੈਥੋਡ ਲੈਂਪ ਹੈ? Option A halogen lamp, B neon sign lamp, C fluorescent lamp ਔਰ ਡੀ ਮਰਕਰੀ ਵੈਪਰ ਲੈਂਪ। ਤਾਂ ਇਸ ਦੇ ਵਿੱਚ ਜਿਹੜਾ ਨਿਓਨ ਸਾਈਨ ਲੈਂਪ ਹੈਗਾ ਇਹ ਕੋਲਡ ਕੈਥੋਡ ਲੈਂਪ ਹੈਗਾ। ਇਸ ਦੇ ਵਿੱਚ ਜਿਹੜੇ ਫਿਲਾਮੈਂਟ ਨਹੀਂ ਜਗਦੇ, ਇਸ ਦੇ ਵਿੱਚ ਜਿਹੜੀ ਹੈਗੀ ਆ ਜਿਹੜੀ ਨਿਓਨ ਗੈਸ ਹੈਗੀ ਆ, ਨਿਓਨ ਗੈਸ ਹੈ, ਉਹ ਆਇਓਨਾਈਜ਼ ਹੋ ਕੇ ਲਾਈਟ ਦਿੰਦੀ ਹੈ। ਤਾਂ ਇਸ ਦਾ ਜਿਹੜਾ ਕੋਲਡ ਕੈਥੋਡ ਲੈਂਪ ਅਸੀਂ ਕਹਿੰਦੇ ਆ ਉਹ ਨਿਓਨ ਸਾਈਨ ਲੈਂਪ ਹੈਗਾ। ਤਾਂ ਆਪਸ਼ਨ ਦਸਵੇਂ ਦੀ ਬੀ ਸਹੀ ਹੈ। ਗਿਆਰ੍ਹਵਾਂ ਕੁਐਸਚਨ ਹੈ, ਲਿਊਮੀਨਸ ਇੰਟੈਂਸਿਟੀ ਦੀ ਐਸਆਈ ਯੂਨਿਟ ਕੀ ਹੈ? ਆਪਸ਼ਨ ਏ ਹੈ ਲਕਸ, ਬੀ ਲਿਊਮਨ, ਸੀ ਕੈਂਡੇਲਾ ਔਰ ਡੀ ਵਾਟ। ਤਾਂ ਜਿਹੜੀ ਲਿਊਮਨ ਇੰਟੈਂਸਿਟੀ ਦੀ ਐਸਆਈ ਯੂਨਿਟ ਹੈ ਉਹ ਸੀ ਆਪਸ਼ਨ ਹੈ ਕੈਂਡੇਲਾ। ਗਿਆਰ੍ਹਵੇਂ ਦੀ ਸੀ ਆਪਸ਼ਨ ਸਹੀ ਹੈ। ਬਾਰ੍ਹਵਾਂ ਕੁਐਸਚਨ ਹੈ, ਫਿਲਾਮੈਂਟ ਲੈਂਪ, ਜਿਹੜਾ ਕਿ ਅਸੀਂ ਇਨਕੈਂਡੀਸੈਂਟ ਲੈਂਪ ਵੀ ਕਹਿ ਦਿੰਦੇ ਹਾਂ, ਕੱਚ ਦਾ ਹੁੰਦਾ, ਗਲਾਸ ਟਾਈਪ ਦਾ। ਦਾ ਵਰਕਿੰਗ ਟੈਂਪਰੇਚਰ ਪੁੱਛਿਆ ਗਿਆ ਕਿ ਫਿਲਾਮੈਂਟ ਲੈਂਪ ਦਾ ਵਰਕਿੰਗ ਤਾਪਮਾਨ ਕਿੰਨਾ ਹੁੰਦਾ ਹੈ। ਆਪਸ਼ਨ ਏ ਹੈ ਪੰਦਰਾਂ ਸੌ ਡਿਗਰੀ ਸੈਲਸੀਅਸ, ਬੀ ਸੋਲਾਂ ਸੌ ਡਿਗਰੀ ਸੈਲਸੀਅਸ, ਸੀ ਦੋ ਹਜ਼ਾਰ ਡਿਗਰੀ ਸੈਲਸੀਅਸ ਔਰ ਡੀ ਹੈਗਾ ਤੇਈ ਸੌ ਡਿਗਰੀ ਸੈਲਸੀਅਸ। ਤਾਂ ਜਿਹੜਾ ਫਿਲਾਮੈਂਟ ਲੈਂਪ ਹੈ, ਇਨਕੈਂਡੀਸੈਂਟ ਲੈਂਪ ਦੀ ਗੱਲ ਕੀਤੀ ਹੈ, ਤਾਂ ਉਸ ਦਾ ਜਿਹੜਾ ਵਰਕਿੰਗ ਟੈਂਪਰੇਚਰ ਹੈ ਉਹ ਤੇਈ ਸੌ ਡਿਗਰੀ ਸੈਲਸੀਅਸ ਹੈ। ਤਾਂ ਬਾਰ੍ਹਵੇਂ ਦੀ ਆਪਸ਼ਨ ਡੀ ਸਹੀ ਹੈ। ਤੇਰ੍ਹਵਾਂ ਕੁਐਸਚਨ ਹੈ, ਫਲੋਰੋਸੈਂਟ ਟਿਊਬ ਲੈਂਪ ਦੇ ਟੰਗਸਟਨ ਇਲੈਕਟ੍ਰੋਡ ਨੂੰ ਕਿਸ ਪਦਾਰਥ ਦਾ ਲੇਪ ਯਾਨੀ ਕਿ ਕੋਟਡ ਕੀਤਾ ਜਾਂਦਾ ਹੈ? ਫਲੋਰੋਸੈਂਟ ਟਿਊਬ, ਜਿਹੜੀਆਂ ਟਿਊਬ ਲਾਈਟ ਅਸੀਂ ਯੂਜ਼ ਕਰਦੇ ਹਾਂ, ਜਿਹੜੀਆਂ ਅੱਜ ਕੱਲ੍ਹ L E D tube light use ਕਰਦੇ, ਇਸ ਤੋਂ ਪਹਿਲਾਂ ਫਲੋਰੋਸੈਂਟ ਟਿਊਬ ਸੀਗੀਆਂ ਜਿਹੜੀਆਂ ਚਾਰ ਫਿੱਟ ਜਾਂ ਦੋ ਫਿੱਟ ਦੀਆਂ ਸਾਈਜ਼ ਦੇ ਵਿੱਚ ਸੀਗੀਆਂ, ਚਾਲੀ ਵਾਟ, ਵੀਹ ਵਾਟ। ਉਸ ਦੇ ਵਿੱਚ ਜਿਹੜੇ ਇਲੈਕਟ੍ਰੋਡ ਨੇ ਉਹ ਟੰਗਸਟਨ ਮੈਟਲ ਦੇ ਬਣਾਏ ਜਾਂਦੇ ਆ। ਜਿਹੜੇ ਫਿਲਾਮੈਂਟ ਲੈਂਪ ਆ, ਉਹਨਾਂ ਦੇ ਵਿੱਚ ਵੀ ਜਿਹੜੇ ਐਲੀਮੈਂਟ ਨੇ ਉਹ ਵੀ ਟੰਗਸਟਨ ਦੇ ਹੀ ਬਣਾਏ ਜਾਂਦੇ ਆ। ਤਾਂ ਉਸ ਨੂੰ ਕੋਟਿੰਗ ਕੀਤਾ ਜਾਂਦਾ, ਤਾਂ ਉਹ ਕੋਟਡ ਜਿਹੜਾ ਮਟੀਰੀਅਲ ਹੈ ਉਸ ਦੇ ਬਾਰੇ ਪੁੱਛਿਆ ਗਿਆ। ਆਪਸ਼ਨ ਏ ਹੈ ਸਿਲਵਰ ਆਕਸਾਈਡ, ਬੀ ਹੈਗਾ phosphorus powder, C fluorescent powder, D ਹੈਗਾ ਬੇਰੀਅਮ ਅਤੇ ਸਟ੍ਰੋਸ਼ੀਅਮ ਆਕਸਾਈਡ। ਤਾਂ ਇਹ ਜਿਹੜੇ ਐਲੀਮੈਂਟ ਹੈਗੇ ਆ, ਟੰਗਸਟਨ ਫਿਲਾਮੈਂਟ ਆ ਫਲੋਰੋਸੈਂਟ ਟਿਊਬ ਲਾਈਟ ਦੇ, ਉਸ ਦੀ ਜਿਹੜੀ ਇਲੈਕਟ੍ਰੋਡ ਨੂੰ ਕੋਟਿੰਗ ਕੀਤਾ ਗਿਆ ਉਹ ਡੀ ਆਪਸ਼ਨ ਹੈ, ਬੇਰੀਅਮ ਅਤੇ ਸਟ੍ਰੋਸ਼ੀਅਮ ਆਕਸਾਈਡ। ਆਪਸ਼ਨ ਡੀ ਸਹੀ ਹੈ ਤੇਰ੍ਹਵੇਂ ਦੀ। ਚੌਦ੍ਹਵਾਂ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਇੱਕ ਕੰਡਕਟਰ ਦੀ ਰੈਜ਼ਿਸਟੈਂਸ ਕਿਸ ਦੇ ਉਲਟ ਅਨੁਪਾਤੀ ਹੁੰਦੀ ਹੈ? ਕੰਡਕਟਰ ਦੀ ਰੈਜ਼ਿਸਟੈਂਸ ਪੁੱਛੀ ਗਈ ਹੈ, ਕਿਸ ਦੇ ਉਲਟ ਅਨੁਪਾਤੀ ਹੁੰਦੀ ਹੈ, ਯਾਨੀ ਕਿ ਜੇ ਰੈਜ਼ਿਸਟੈਂਸ ਵੱਧਦੀ ਹੈ ਤਾਂ ਉਹ ਉਸ ਤੇ ਕੀ ਇਫੈਕਟ ਪੈਂਦਾ, ਘਟਦਾ ਕੀ ਹੈ ਇਹਨਾਂ ਦੇ ਵਿੱਚੋਂ। ਤਾਂ ਆਪਸ਼ਨ ਏ ਹੈ ਲੰਬਾਈ, ਬੀ ਰੈਜ਼ਿਸਟਿਵਿਟੀ, ਸੀ ਟੈਂਪਰੇਚਰ ਔਰ ਡੀ ਕ੍ਰਾਸ ਸੈਕਸ਼ਨ ਏਰੀਆ। ਤਾਂ ਲੰਬਾਈ ਵਧਣ ਨਾਲ ਵੀ ਕੰਡਕਟਰ ਦੀ ਜਿਹੜੀ ਰੈਜ਼ਿਸਟੈਂਸ ਉਹ ਵੱਧਦੀ ਹੈ, ਰੈਜ਼ਿਸਟਿਵਿਟੀ ਹਰ ਇੱਕ ਮਟੀਰੀਅਲ ਦੀ ਅਲੱਗ-ਅਲੱਗ ਹੁੰਦੀ ਹੈ ਔਰ ਟੈਂਪਰੇਚਰ ਦਾ ਇਫੈਕਟ ਵੀ ਹਰ ਇੱਕ ਜਿਹੜੇ ਕੰਡਕਟਰ ਹੈ ਉਹਨਾਂ ਦੇ ਉੱਪਰ ਅਲੱਗ-ਅਲੱਗ ਪੈਂਦਾ। ਤਾਂ ਇਸ ਦੇ ਵਿੱਚੋਂ ਜਿਹੜਾ ਡੀ ਆਪਸ਼ਨ ਹੈ, ਕ੍ਰਾਸ ਸੈਕਸ਼ਨ ਏਰੀਆ, ਕੰਡਕਟਰ ਦਾ ਕ੍ਰਾਸ ਸੈਕਸ਼ਨ ਏਰੀਆ ਮੀਨਸ ਜਿਹੜੀ ਉਸ ਦੀ ਮੋਟਾਈ ਹੈਗੀ ਆ। ਤਾਂ ਇਹ ਜਿਹੜੀ ਕੰਡਕਟਰ ਦੀ ਰੈਜ਼ਿਸਟੈਂਸ ਹੈ ਉਹ ਕ੍ਰਾਸ ਸੈਕਸ਼ਨ ਏਰੀਏ ਦੇ ਉਲਟ ਅਨੁਪਾਤੀ ਹੁੰਦੀ ਹੈ, ਇਨਵਰਸਲੀ ਪ੍ਰੋਪੋਰਸ਼ਨਲ ਹੁੰਦੀ ਹੈ। ਤਾਂ ਜੇ ਕ੍ਰਾਸ ਸੈਕਸ਼ਨ ਏਰੀਆ ਜ਼ਿਆਦਾ ਵੱਡਾ ਹੋ ਜਾਏਗਾ, ਜ਼ਿਆਦਾ ਮੋਟਾਈ ਦੀ ਤਾਰ ਵਰਤਾਂਗੇ, ਤਾਂ ਉਸ ਕੰਡਕਟਰ ਦੀ ਜਿਹੜੀ ਰੈਜ਼ਿਸਟੈਂਸ ਹੈ ਉਹ ਘਟ ਜਾਏਗੀ ਔਰ ਅਗਰ ਕ੍ਰਾਸ ਸੈਕਸ਼ਨ ਏਰੀਆ ਅਸੀਂ ਘਟਾ ਦਿਆਂਗੇ ਤਾਂ ਕੰਡਕਟਰ ਦੀ ਰੈਜ਼ਿਸਟੈਂਸ ਵੱਧ ਜਾਏਗੀ। ਤਾਂ ਇਸ ਤਰ੍ਹਾਂ ਜਿਹੜੀ ਕੰਡਕਟਰ ਦੀ ਰੈਜ਼ਿਸਟੈਂਸ ਹੈ ਉਹ ਕ੍ਰਾਸ ਸੈਕਸ਼ਨ ਏਰੀਏ ਦੇ ਉਲਟ ਅਨੁਪਾਤੀ ਯਾਨੀ ਕਿ ਇਨਵਰਸਲੀ ਪ੍ਰੋਪੋਰਸ਼ਨਲ ਹੁੰਦੀ ਹੈ। ਤਾਂ ਇਸ ਦੀ ਆਪਸ਼ਨ ਡੀ ਸਹੀ ਹੈ ਚੌਦ੍ਹਵੇਂ ਕੁਐਸਚਨ ਦੀ। ਪੰਦਰਵਾਂ ਕੁਐਸਚਨ ਹੈ, ਜੇਕਰ ਐਂਪੀਅਰ ਮੀਟਰ, ਜਿਸ ਨੂੰ ਅਸੀਂ ਅਮੀਟਰ ਵੀ ਕਹਿ ਦਿੰਦੇ ਹਾਂ, ਨੂੰ ਸਪਲਾਈ ਦੇ ਪੈਰਲਲ ਵਿੱਚ ਜੋੜ ਦਿੱਤਾ ਜਾਵੇ ਤਾਂ ਕੀ ਹੋਵੇਗਾ? ਤਾਂ ਐਂਪੀਅਰ ਮੀਟਰ ਸਪਲਾਈ ਦੇ ਹਮੇਸ਼ਾ ਜਿਹੜਾ ਲੋਡ ਹੈਗਾ ਉਸ ਦੇ ਸੀਰੀਜ਼ ਦੇ ਵਿੱਚ ਕਨੈਕਟ ਹੁੰਦਾ ਔਰ ਉਸਨੇ ਕਰੰਟ ਨੂੰ ਮੇਜ਼ਰ ਕਰਨਾ ਹੁੰਦਾ, ਜਿਹੜਾ ਅਸੀਂ ਲੋਡ ਲਗਾਇਆ ਉਸ ਦਾ ਕਰੰਟ ਮੇਜ਼ਰ ਕਰਨਾ ਹੁੰਦਾ ਕਿ ਇਸ ਲੋਡ ਦੇ ਵਿੱਚੋਂ ਕਿੰਨਾ ਕਰੰਟ ਫਲੋ ਹੋ ਰਿਹਾ। ਤਾਂ ਜੇਕਰ ਅਸੀਂ ਉਸ ਨੂੰ ਪੈਰਲਲ ਦੇ ਵਿੱਚ ਜੋੜਾਂਗੇ, ਕਿਉਂਕਿ ਐਂਪੀਅਰ ਮੀਟਰ ਦੀ ਰੈਜ਼ਿਸਟੈਂਸ ਬਹੁਤ ਘੱਟ ਹੁੰਦੀ ਹੈ, ਪੈਰਲਲ ਵਿੱਚ ਕਨੈਕਟ ਕਰਾਂਗੇ ਤਾਂ ਕੀ ਹੋਵੇਗਾ ਇਹ ਪੁੱਛਿਆ ਗਿਆ। ਆਪਸ਼ਨ ਏ ਹੈ ਲੋ ਰੀਡਿੰਗ, ਬੀ ਹੈ ਡਿਫਲੈਕਸ਼ਨ ਨਹੀਂ ਆਵੇਗੀ, ਸੀ ਮੀਟਰ ਸੜ ਜਾਵੇਗਾ ਔਰ ਡੀ ਹੈ ਮੀਟਰ ਸਹੀ ਰੀਡਿੰਗ ਦੇਵੇਗਾ। ਤਾਂ ਜਦੋਂ ਅਸੀਂ ਜਦੋਂ ਮੈਂ ਪਹਿਲਾਂ ਦੱਸਿਆ ਕਿ ਐਂਪੀਅਰ ਮੀਟਰ ਦੀ ਰੈਜ਼ਿਸਟੈਂਸ ਬਹੁਤ ਘੱਟ ਹੁੰਦੀ ਹੈ, ਇਸ ਨੂੰ ਲੋਡ ਦੇ ਸੀਰੀਜ਼ ਵਿੱਚ ਜੋੜਿਆ ਜਾਂਦਾ ਔਰ ਅਗਰ ਅਸੀਂ ਉਸ ਨੂੰ ਸਪਲਾਈ ਦੇ ਪੈਰਲਲ ਵਿੱਚ ਕਨੈਕਟ ਕਰਾਂਗੇ ਤਾਂ ਇਹ ਮੀਟਰ ਉਨੀ ਸਪਲਾਈ ਨੂੰ ਸਹਿਨ ਨਹੀਂ ਕਰ ਸਕੇਗਾ, ਤਾਂ ਮੀਟਰ ਜਲ ਜਾਵੇਗਾ ਜਾਂ ਸੜ ਜਾਵੇਗਾ ਕਹਿ ਸਕਦੇ ਹਾਂ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ ਪੰਦਰਵੇਂ ਦੀ, ਮੀਟਰ ਸੜ ਜਾਵੇਗਾ ਜੇ ਇਸ ਇਸ ਨੂੰ ਪੈਰਲਲ ਵਿੱਚ ਕਨੈਕਟ ਕਰਾਂਗੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਇਸੇ ਤਰ੍ਹਾਂ ਤੁਹਾਨੂੰ ਜਿਹੜੀਆਂ ਵੀਡੀਓ ਨੇ ਤੁਹਾਡੇ ਇਲੈਕਟ੍ਰੀਕਲ ਫੀਲਡ ਦੇ ਨਾਲ ਤੁਹਾਡੇ ਕੰਪੀਟੀਸ਼ਨ ਟੈਸਟ ਦੀ ਤਿਆਰੀ ਦੇ ਲਈ ਜਾਂ ਐਗਜ਼ਾਮ ਦੇ ਲਈ ਤੁਹਾਨੂੰ ਦਿੰਦੇ ਰਵਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.